ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ ਅੱਜ ਇੱਕ ਹੋਰ ਗੱਡੀ ਡਿੱਗੀ, ਜਿਸ ਦੇ ਵਿੱਚ ਇੱਕ ਨੌਜਵਾਨ ਸਵਾਰ ਸੀਗਾ ਤੇ ਨੌਜਵਾਨ ਦੇ ਦੱਸਣ ਦੇ ਮੁਤਾਬਿਕ ਉਹ ਦੋਸਤ ਨੂੰ ਮਿਲ ਕੇ ਆਪਣੇ ਘਰ ਜਾ ਰਿਹਾ ਸੀ ਵਾਪਸ, ਤੇ ਰਸਤੇ ਦੇ ਵਿੱਚ ਪਸ਼ੂ ਆਉਣ ਕਰਕੇ ਉਹਦੇ ਤੇ ਗੱਡੀ ਨਹਿਰ ਦੇ ਵਿੱਚ ਪਲਟ ਗਈ, ਜਿਸ ਦੇ ਨਾਲ ਉਹ ਨਹਿਰ ਦੇ ਵਿੱਚ ਡਿੱਗ ਗਿਆ ਤੇ ਰਾਹਗੀਰ ਨੇ ਉਸ ਦੀ ਮਦਦ ਕਰਕੇ ਤੇ ਉਸ ਨੂੰ ਪੱਗ ਸੁੱਟ ਕੇ ਬਚਾਇਆ ਗਿਆ। ਤੇ ਮੌਕੇ ਦੇ ਉੱਤੇ Needy for Help Foundation Society ਦੇ ਕਾਰਜਕਰਤਾ ਅਤੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਕਾਰਜਕਰਤਾ ਨੇ ਪਹੁੰਚ ਕੇ ਗੱਡੀ ਨੂੰ ਬਾਹਰ ਕਢਵਾਇਆ ਗਿਆ ਅਤੇ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਅਤੇ ਹੋਰ ਅਧਿਕਾਰੀ ਉੱਥੇ ਪਹੁੰਚੇ। ਉੱਥੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਨ ਬਠਿੰਡਾ ਦੇ ਸਰਹੰਦ ਨਹਿਰ ਦੀਆਂ, ਜਿੱਥੇ ਕੀ ਹੈ ਇੱਕ ਗੱਡੀ ਜੋ ਕਿ ਨਹਿਰ ਦੇ ਵਿੱਚ ਡਿੱਗ ਚੁੱਕੀ ਹੈ ਤੇ ਉਸ ਨੂੰ Needy for Help Foundation Society ਦੇ ਸੰਦੀਪ ਅਤੇ ਜੁਗਨੂਜੀਤ ਵੱਲੋਂ ਲਗਾਤਾਰ ਉਹਨੂੰ ਗੱਡੀ ਨੂੰ ਬਾਹਰ ਕੱਢਣ ਦੇ ਪ੍ਰਯਾਸ ਕੀਤੇ ਜਾ ਰਹੇ ਨੇ। ਹਾਈਡਰਾ ਬੁਲਾ ਕੇ ਗੱਡੀ ਨੂੰ ਮੌਕੇ ਦੇ ਉੱਤੇ ਬਾਹਰ ਕਢਵਾਇਆ ਗਿਆ ਤੇ ਦੱਸਿਆ ਗਿਆ ਕਿ ਇਸ ਗੱਡੀ ਦੇ ਵਿੱਚ ਇੱਕ ਨੌਜਵਾਨ ਸਵਾਰ ਸੀ ਤੇ ਜਿਸ ਦੀ ਜਾਨ ਬਚ ਗਈ ਹੈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਬਠਿੰਡਾ ਦੇ ਸਰਹੰਦ ਨਹਿਰ ਦੀਆਂ, ਜਿੱਥੇ ਕਿ ਅੱਜ ਇੱਕ ਹੋਰ ਵੱਡਾ ਹਾਦਸਾ ਹੋਇਆ। ਦੱਸਿਆ ਜਾਂਦਾ ਹੈ ਕਿ ਸੰਦੀਪ ਕੁਮਾਰ, ਜੋ ਕਿ ਪਿਛਲੇ ਬੀਤੇ ਦਿਨੀ ਸਰਹੰਦ ਨਹਿਰ ਦੇ ਵਿੱਚ ਇੱਕ ਕਾਰ ਡਿੱਗੀ ਸੀ ਤੇ ਉਸ ਦੇ ਵਿੱਚੋਂ 11 ਜਾਨਾਂ ਬਚਾਉਣ ਦੇ ਵਿੱਚ ਉਸ ਦਾ ਵੀ ਅਹਿਮ ਰੋਲ ਰਿਹਾ ਸੀਗਾ, ਪਰ ਉਸ ਨੂੰ ਸਰਕਾਰ ਵੱਲੋਂ ਹਜੇ ਤੱਕ ਕੋਈ ਸਨਮਾਨਿਤ ਨਹੀਂ ਕੀਤਾ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਗੱਡੀ ਨੂੰ, ਇੱਕ ਵਾਰ ਫੇਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਗੱਡੀ ਨੂੰ ਬਾਹਰ ਕੱਢਣ ਦੀ ਹੈ, ਜਿੱਥੇ ਕਿ ਇਹ ਕਾਰ ਨੂੰ ਬਾਹਰ ਕੱਢਿਆ ਜਾ ਰਿਹਾ ਹੈ ਤੇ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਅਤੇ ਰਾਹਗੀਰਾਂ ਨਾਲ ਵੀ ਗੱਲਬਾਤ ਕਰਾਂਗੇ ਅਤੇ ਗੱਡੀ ਦੇ ਮਾਲਕ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਕਾਰਨ ਕੀ ਹੋਇਆ ਉਸ ਦੀ ਗੱਡੀ ਜੋ ਕਿ ਨਹਿਰ ਦੇ ਵਿੱਚ ਡਿੱਗੀ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤੇ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਫਾਊਂਡੇਸ਼ਨ ਸੁਸਾਇਟੀ ਦੇ ਕਾਰਜਕਰਤਾ ਵੱਲੋਂ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਹੈ। PB 03 BE 3097 ਗੱਡੀ ਦਾ ਨੰਬਰ ਹੈ, PB 03 BE 3097, 3097।
ਸੇਵਾ ਸੁਸਾਇਟੀ ਵਾਲੇ, NGO, ਸਾਰੀਆਂ ਜਿਹੜੀਆਂ ਗੱਡੀਆਂ, ਉਹਨਾਂ ਦੀ ਰੈਸਕਿਊ ਆਪਰੇਸ਼ਨ ਜਿਹੜਾ ਹੈ, ਉਹ ਗੱਡੀ ਬਾਹਰ ਕੱਢ ਲਈ ਗਈ ਹੈ।
ਤਸਵੀਰਾਂ ਦਿਖਾ ਰਹੇ ਹਾਂ, ਗੱਡੀ ਨੂੰ ਬਾਹਰ ਕੱਢ ਲਿੱਤਾ ਗਿਆ ਹੈ।
ਜਿਹੜੀ ਕਿ ਪਿਛਲੇ ਦਿਨ ਹਾਦਸਾ ਹੋਇਆ ਸੀ ਸਰਹੰਦ ਨਹਿਰ, ਜਿਹੜੀ ਕਿ ਇੱਥੇ ਹਾਦਸੇ ਹੋਏ ਨੇ, ਕਦੇ ਪਸ਼ੂ ਡਿੱਗਦੇ ਨੇ, ਕਦੇ ਨੌਜਵਾਨ।
97 ਗੱਡੀ ਆ ਸਲੈਰੀਓ।
ਜਿਹੜੀ ਗੱਡੀ ਕੱਢ ਲਈ ਹੈ।
ਮਾਰੂਤੀ ਵਾਲਿਆਂ ਦੀ ਸਲੈਰੀਓ ਗੱਡੀ ਆ, ਆਲਟੋ ਗੱਡੀ ਕਹਿ ਰਹੇ ਸੀ।
ਬਿਲਕੁਲ ਸਹੀ ਸਲਾਮਤ ਹੈ ਜਿਹੜਾ ਮੁੰਡਾ।
ਤੇ ਲੱਗੇ ਨੇਗੇ ਨਗਰ ਨਿਗਮ ਦੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਜੁਗਨੂ, ਕਾਰਪੋਰੇਸ਼ਨ ਮੁਲਾਜ਼ਮ ਤੇ ਸਵਿਮਿੰਗ ਪੂਲ ਦਾ ਹੀ ਮੈਂ ਲਾਈਫ ਗਾਰਡ ਆ। ਤੇ ਪਿਛਲੇ ਵਾਰ ਸਰ, ਇੱਕ ਪਿਛਲੇ ਵਾਰ ਵੀ 4-5 ਦਿਨ ਹੀ ਪਿੱਛੇ ਹੋ ਕੇ ਹਟੀ ਇੱਕ ਘਟਨਾ ਜੀ। ਉਸ 'ਚ ਵੀ ਸਰ ਮੈਂ ਛੱਤ ਤੇ ਜੋ ਬਲੈਕ ਕਲਰ ਦੀ ਸ਼ਰਟ ਖੜਾ, ਉਹ ਮੈਂ ਹੀ ਹੈ ਸਰ।
ਸਰ, ਕੀ ਤੁਹਾਡਾ ਵੀ ਨਾਮ ਉੱਤੇ ਅਨਾਉਂਸ ਕੀਤਾ ਗਿਆ ਹੈ ਕਿ ਨਹੀਂ?
ਨਹੀਂ ਸਰ, ਹਜੇ ਤੱਕ ਤਾਂ ਕੁਝ ਵੀ ਨਹੀਂ ਹੈ ਜੀ।
ਤੇ ਅੱਜ ਵੀ ਰੈਸਕਿਊ ਕੀਤਾ ਗਿਆ ਤੇ ਤੁਹਾਡਾ ਅਹਿਮ ਰੋਲ ਰਿਹਾ ਇਹਦੇ ਵਿੱਚ, ਤੇ ਕੀ ਕਹਿਣਾ ਇਹਦੇ ਬਾਰੇ?
ਸਰ, ਹੁਣ ਇਹੀ ਤੁਸੀਂ ਕਰਵਾ ਸਕੋਗੇ। ਹੁਣ ਤਾਂ ਪਿਛਲੇ ਵਾਰ ਵੀ ਸਰ ਵੀ ਇਹੀ ਹੋ ਗਿਆ, ਉਹ ਦੂਜੇ ਜਿਹੜੇ ਹੈਗੇ ਸੀ ਉਹ ਲੈ ਗਏ, ਚਲੋ ਕੋਈ ਦਿੱਕਤ ਨਹੀਂ ਆ, ਪਰ ਸਰ।
ਅੱਛਾ, ਤੁਸੀਂ ਮੈਨੂੰ ਐ ਦੱਸੋ, ਤੁਸੀਂ ਨਗਰ ਨਿਗਮ ਦੇ ਠੇਕੇ ਦੇ ਮੁਲਾਜ਼ਮ ਲੱਗੇ ਹੋ?
ਹਾਂਜੀ ਸਰ।
ਕੀ ਤੁਹਾਨੂੰ ਬੁਲਾਇਆ ਜਾਂਦਾ ਇੱਥੇ ਜਾਂ ਤੁਸੀਂ ਆਪਣੀ ਮਰਜ਼ੀ ਨਾਲ ਆਉਂਦੇ ਹੋ?
ਨਹੀਂ ਜੀ, ਆਪਣੇ ਕੋਲੇ ਬਹੁਤ ਪਹਿਲਾਂ ਪਿਛਲੇ ਵਾਰ ਵੀ ਬਹੁਤ ਸੇਵਾ ਕਰ ਚੁੱਕਿਆ ਜੀ ਮੈਂ ਇਹਨਾਂ 'ਚ। ਪਿਛਲੇ ਵਾਰ ਸਰ ਡੈੱਡ ਬੋਡੀਆਂ, ਲਾਸ਼ਾਂ ਵਗੈਰਾ ਬਹੁਤ ਕੱਢ ਚੁੱਕਿਆ ਹੈਗਾ। ਤੇ ਸਰ ਆਪਣੇ ਹਰਸ਼ੀਤ ਚਾਵਲਾ ਜੀ ਨੇ ਨੌਜਵਾਨ ਸਵੇਰ ਦੇ, ਇਹਨਾਂ ਦਾ ਸਰ ਫੋਨ ਆਂਦਾ ਤਾਂ ਅਸੀਂ ਤੁਰੰਤ ਆ ਜਾਂਦੇ ਜੀ।
ਤੁਹਾਡੇ ਅਫਸਰਾਂ ਦੇ ਨਿਗਾਹ 'ਚ ਹੈ ਤੁਸੀਂ ਇਹ ਇਸ ਤਰ੍ਹਾਂ ਦੇ ਕੰਮ ਕਰਦੇ ਹੋ?
ਹਾਂਜੀ ਹਾਂਜੀ ਸਰ, ਹਾਂਜੀ।
ਕੀ ਲੱਗਦਾ ਨਹੀਂ ਤੁਹਾਨੂੰ ਕੋਈ ਸਨਮਾਨਿਤ ਕੀਤਾ ਹੋਵੇ ਤੁਹਾਡੇ ਕੋਈ ਅਫਸਰ ਅਧਿਕਾਰੀ ਨੇ ਜਾਂ ਕੋਈ ਪ੍ਰਸ਼ਾਸਨ ਨੇ, ਕੋਈ ਡੀਸੀ ਨੇ, ਕੋਈ ਇੱਥੋਂ ਦੇ?
ਸਰ, ਅੱਜ ਤੱਕ ਤਾਂ ਕੁਝ ਨਹੀਂ ਹੈ ਜੀ। ਨਹੀਂ ਸਰ, ਹਜੇ ਤੱਕ ਤਾਂ ਕੁਝ ਨਹੀਂ ਹੈ ਸਰ।
ਤਾਂ ਬਿਲਕੁਲ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਜੁਗਨੂ ਸਰ।
ਇਹ ਜੁਗਨੂ ਨੌਜਵਾਨ ਜਿਹੜਾ
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਹੈ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਹਾਦਸੇ ਬਾਰੇ ਤੇ ਜਿਹੜਾ ਇੱਕ ਪਹਿਲੇ ਹਾਦਸਾ ਹੋਇਆ ਸੀ ਉਹਦੇ ਬਾਰੇ?
ਪਹਿਲਾ ਜਿਹੜਾ ਹਾਦਸਾ ਹੋਇਆ ਸੀ ਜੀ, ਉਹ ਤਾਂ ਚਲੋ ਰੈਸਕਿਊ ਹੋ ਗਿਆ ਜੀ, ਠੀਕ ਹੈ ਜੀ, ਜਾਨਾਂ ਬਚ ਗਈਆਂ ਜੀ।
ਜੀ।
ਅੱਜ ਜਿਹੜਾ ਹਾਦਸਾ ਹੋਇਆ ਜੀ, ਇਸ ਤੇ ਬਚਤ ਰਹਿ ਗਈ ਜੀ ਜਾਨ ਦੀ, ਤੇ ਗੱਡੀ ਅਸੀਂ ਹੁਣੇ ਕੱਢੀ ਹੈ।
ਤੇ ਤੁਹਾਨੂੰ ਪਤਾ ਕਦੋਂ ਲੱਗਿਆ ਗਾ?
ਹੁਣੇ 15 ਕੁ ਮਿੰਟ ਪਹਿਲਾਂ ਪਤਾ ਲੱਗਿਆ ਜੀ। ਰੋਟੀ ਖਾ ਰਿਹਾ ਸੀ ਮੈਂ ਤਾਂ, ਤੇ ਫੋਨ ਆਇਆ ਮੈਨੂੰ ਵੀ ਐਵੇਂ ਐਵੇਂ ਕਰਕੇ ਹਾਦਸਾ ਹੋ ਗਿਆ ਵੀ। ਫਿਰ ਮੈਨੂੰ ਤੈਰਨਾ ਆਉਂਦਾ ਸੀ ਜੀ, ਫਿਰ ਮੈਂ ਆ ਗਿਆ ਮੌਕੇ ਤੇ।
ਕੋਈ ਨੁਕਸਾਨ, ਜਾਨੀ ਨੁਕਸਾਨ?
ਨਾ, ਜਾਨੀ ਨੁਕਸਾਨ ਨਹੀਂ ਹੋਇਆ ਜੀ, ਬਚਤ ਰਹਿ ਗਈ ਜੀ।
ਤੇ ਕਾਰ ਕੱਢਣ ਦੇ ਵਿੱਚ ਤੁਹਾਨੂੰ ਕਿੰਨਾ ਕੁ ਸਮਾਂ ਲੱਗ ਗਿਆ ਜੀ?
ਕਾਰ ਕੱਢਣ ਤੇ ਅੱਧਾ ਘੰਟਾ ਹੋ ਗਿਆ ਜੀ। ਕ੍ਰੇਨ ਵਗੈਰਾ ਆ ਰਹੀ ਸੀ, ਨਾਲੇ ਬਾਰੀਆਂ ਵੀ ਔਖੀਆਂ ਖੁੱਲੀਆਂ ਥੋੜ੍ਹੀਆਂ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਾ ਨਾ ਜੀ, ਹੁਣ ਨੁਕਸਾਨ ਕੋਈ ਨਹੀਂ, ਜਾਨ ਬਚਤ ਹੋ ਗਈ।
ਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਇੱਥੇ ਪਹੁੰਚੇ, ਕੀ ਕਾਰਨ ਕੀ ਹੈ?
ਸਰ, ਮੇਰਾ ਨਾਮ ਯਾਦਵਿੰਦਰ ਕੰਗ ਹੈ ਜੀ, ਮੈਂ ਨੌਜਵਾਨ ਵੈਲਫੇਅਰ ਸੁਸਾਇਟੀ ਦਾ ਵਲੰਟੀਅਰ ਹਾਂ। ਸਾਡੇ ਐਮਰਜੈਂਸੀ ਨੰਬਰ 98724 6007 ਤੇ ਸੂਚਨਾ ਮਿਲੀ ਸੀ ਕਿ ਇੱਕ ਨਹਿਰ ਦੇ ਵਿੱਚ ਗੱਡੀ ਤਰਦੀ ਹੋਈ ਆ ਰਹੀ ਹੈ, ਤਾਂ ਸਾਡੀਆਂ ਤਿੰਨ ਐਂਬੂਲੈਂਸ ਟੀਮਾਂ ਤੇ 15 ਵਲੰਟੀਅਰ ਮੌਕੇ ਤੇ ਪਹੁੰਚੇ ਐਸੇ ਵਗੈਰਾ ਲੈ ਕੇ, ਤਾਂ ਕਿ ਰਾਹਤ ਕਾਰਜ ਕੀਤੇ ਜਾਣ। ਤਾਂ ਸਾਡੇ ਆਉਣ ਤੋਂ ਪਹਿਲਾਂ ਹੀ ਬੰਦਾ ਨਿਕਲ ਚੁੱਕਿਆ ਸੀ ਗੱਡੀ ਦੇ ਵਿੱਚੋਂ, ਤਾਂ ਜਿਸ ਨੂੰ ਜੋ ਕਿ ਬੰਦਾ ਸਟੇਬਲ ਹੈ। ਤੇ ਉਸ ਬੰਦੇ ਦੇ ਦੱਸਣ ਮੁਤਾਬਕ ਉਹ ਟੋਇਟਾ ਦੇ ਵਿੱਚ ਕੰਮ ਕਰਦਾ ਹੈ ਤੇ ਉਸ ਦੇ ਅੱਗੇ ਕੋਈ ਜਾਨਵਰ ਆ ਗਿਆ ਇੱਕਦਮ, ਕੋਈ ਗਾਂ ਜਾਂ ਵੱਛਾ ਕੁਝ ਵੀ ਆ ਗਿਆ, ਤਾਂ ਉਹ ਅਨਬੈਲੈਂਸ ਹੋ ਕੇ ਨਹਿਰ ਦੇ ਵਿੱਚ ਡਿੱਗ ਪਿਆ ਤੇ ਕਾਫੀ ਦੂਰ ਤੱਕ ਉਹ ਤੈਰਦਾ ਹੋਇਆ ਆ ਰਿਹਾ।
ਜੀ, ਤੇ ਕਿੰਨੇ ਬੰਦੇ ਸੀ ਉਹਦੇ ਵਿੱਚ ਗੱਡੀ ਦੇ ਵਿੱਚ?
ਉਹਦੇ 'ਚ ਇੱਕੋ ਹੀ ਬੰਦਾ ਸੀ ਸਰ, ਜੋ ਕਿ ਸਾਡੇ ਆਉਣ ਤੋਂ ਪਹਿਲਾਂ।
ਤੇ ਕੋਈ ਜਾਨ ਮਾਲ ਦਾ ਨੁਕਸਾਨ ਕੋਈ?
ਨਹੀਂ, ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਸਰ।
ਤੇ ਇੱਕ ਕੀ ਨਾਮ ਹੈ ਤੁਹਾਡਾ ਤੇ ਕਿਵੇਂ ਹਾਦਸਾ ਕਿਵੇਂ ਹੋਇਆ ਜੀ?
ਸੰਦੀਪ ਆ ਜੀ।
ਹਾਂਜੀ, ਕਿਵੇਂ ਹਾਦਸਾ ਕਿਵੇਂ ਹੋਇਆ ਜੀ?
ਉਹ ਸਰ ਮੈਂ ਆਈ ਜਾਂਦਾ ਸੀ ਗੱਡੀ ਤੇ ਜੀ। ਅੱਗੇ ਅਵਾਰਾ ਪਸ਼ੂ ਆ ਗਿਆ ਜੀ ਕੋਈ।
ਜੀ।
ਉਹਨੂੰ ਜਦੋਂ ਬਚਾਉਣ ਲੱਗੇ ਸਟੀਅਰਿੰਗ ਕੱਟਿਆ ਜੀ, ਉਹ ਨਹਿਰ 'ਚ ਹੀ ਲੈ ਗਈ ਜੀ ਗੱਡੀ।
ਸਰ, ਕਿਹੜੇ ਪਾਸੋਂ ਆ ਰਹੇ ਸੀ ਤੇ ਕਿਹੜੇ ਪਾਸੇ ਜਾ ਰਹੇ ਸੀ ਤੁਸੀਂ?
ਮੈਂ ਦੋਸਤ ਨੂੰ ਮਿਲ ਕੇ ਆਉਂਦਾ ਸੀਗਾ ਨੈਸ਼ਨਲ ਕਲੋਨੀ ਚੋਂ, ਘਰੇ ਜਾਂਦਾ ਸੀ, ਮੇਰਾ ਇੱਧਰ ਨਾਲ ਹੀ ਦਰਸ਼ਨ ਨਗਰ 'ਚ ਘਰ ਹੈ ਜੀ।
ਅੱਛਾ ਜੀ।
ਗੋਨਿਆਣਾ ਰੋਡ ਤੇ।
ਅੱਛਾ, ਤੁਹਾਡੇ ਨਾਲ ਹੋਰ ਵੀ ਕੋਈ ਸੀਗੇ ਕਿ ਇਕੱਲੇ ਸੀਗੇ?
ਨਹੀਂ, ਇਕੱਲਾ ਹੀ ਸੀਗਾ ਜੀ।
ਠੀਕ ਹੈ, ਤੇ ਬਚਤ ਹੈਗੀ ਕੋਈ?
ਹਾਂਜੀ। ਨਹੀਂ, ਹਾਂਜੀ।
ਤੇ ਕਾਰ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜਿਸ ਤਰ੍ਹਾਂ ਬਾਹਰ ਕੱਢ ਲਈ ਕਿ ਨਹੀਂ ਹਜੇ?
ਕਾਰ ਤਾਂ ਸਰ ਉਹ ਨਹੀਂ, ਵਿੱਚ ਹੀ ਖੜੀ ਹੈ ਜੀ। ਕਹਿੰਦੇ ਬੁਲਾਇਆ ਜੀ, ਕੋਈ ਬਾਈ ਸੀਗਾ ਤੇ ਕਹਿੰਦੇ ਕਰੇਨ ਵਾਲੇ ਨੂੰ ਫੋਨ ਕੀਤਾ।
ਤੁਸੀਂ ਕਿਸ ਤਰ੍ਹਾਂ ਨਿਕਲੇ ਫਿਰ ਬਾਹਰ?
ਮੈਨੂੰ ਜੀ ਕੋਈ ਜੋ ਲਾਈਟਾਂ ਜਾਂਦੇ ਪਿੱਛੋਂ ਕੋਈ ਚੀਜ਼ ਆਉਂਦੀ ਸੀਗੀ ਜੀ, ਉਹ ਠੀਕ ਹੈ ਜੀ, ਕੋਈ ਸਰਦਾਰ ਬੰਦਾ ਉਹ ਨੇੜੇ ਜਾਏ, ਉਹਨਾਂ ਨੇ ਜੀ ਆਪਦਾ ਪੱਗ ਵਗੈਰਾ ਲਾ ਕੇ ਸਿੱਟੀ ਜੀ, ਉਹਨਾਂ ਨੇ ਖਿੱਚਿਆ ਸੀਗਾ ਜੀ।
ਜੀ। ਜੀ।
ਹਾਂਜੀ, ਇਹ ਦੋਸਤ ਆ ਜੀ, ਮੈਂ ਇਹਨਾਂ ਨੂੰ ਕਿਸੇ ਨੰਬਰ ਤੋਂ ਫੋਨ ਕੀਤਾ ਸੀਗਾ ਜੀ, ਉਹ ਇਹ ਫਿਰ ਮੈਨੂੰ ਇੱਥੇ ਆਏ ਮੇਰੇ ਕੋਲੇ ਜੀ।
ਜੀ। ਤੇ ਤੁਹਾਡੇ ਘਰਦਿਆਂ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਮਿਲ ਗਈ ਹੈ?
ਹਾਂ, ਘਰੇ ਮੈਂ ਫੋਨ ਕਰਤਾ ਜੀ ਦੋਸਤ ਦੇ ਫੋਨ ਤੇ।
ਤੇ ਆ ਰਹੇ ਹੈ?
ਘਰੇ ਮੈਂ ਕਿਹਾ ਜੀ ਡੈਡੀ ਨੂੰ, ਮੈਂ ਕਿਹਾ ਮੈਂ ਠੀਕ ਆ ਵੀ ਕੋਈ ਨਾ ਮੈਂ ਆਉਣਾ ਜੀ।
ਜੀ।
ਹਾਂਜੀ।
ਸਰ, ਕੀ ਨਾਮ ਹੈ ਤੁਹਾਡਾ ਤੇ ਇੱਥੇ ਪਹੁੰਚੇ ਕੀ ਕਾਰਨ ਹੈ?
ਇਹ ਮੈਂ ਆਨੰਦ ਜੈਨ ਹੈ ਜੀ। ਮੈਂ ਬਤੌਰ ਸਿਵਲ ਡਿਫੈਂਸ ਤੋਂ ਐਜ਼ ਅ ਵਲੰਟੀਅਰ ਇੱਥੇ ਆਈ, ਸਾਨੂੰ ਮੈਸੇਜ ਮਿਲਿਆ ਸੀਗਾ।
ਜੀ।
ਤੋ ਚਲੋ ਸਾਰੇ ਭਰਾਵਾਂ ਦੀ ਮਿਹਨਤ ਸਦਕਾ ਜਿਹੜੇ ਮੌਕੇ ਤੇ ਖੜੇ ਸੀ, ਉਹਨਾਂ ਨੇ ਪੱਗ ਆਪਦੀ ਉਤਾਰ ਕੇ ਤੇ ਮੁੰਡੇ ਨੂੰ ਬਾਹਰ ਕੱਢ ਲਿਆ ਹੈਗਾ ਗਾ। ਗੱਡੀ ਪਾਣੀ ਦੇ ਵਿੱਚ ਹੈਗੀ ਆ ਤੇ ਸਾਡਾ ਇੱਕ ਵਲੰਟੀਅਰ ਮੁੰਡਾ ਜੁਗਨੂ, ਇੱਕ ਮੁੰਡਾ ਸੰਦੀਪ ਤਿਆਰ ਹੈਗੇ ਆ, ਕਰੇਨ ਦੀ ਵੇਟ ਕਰ ਰਹੇ ਆ।
ਜੀ।
ਜਦੋਂ ਹੀ ਕਰੇਨ ਇੱਥੇ ਆਂਦੀ ਹੈਗੀ ਆ, ਗੱਡੀ ਨੂੰ ਅਸੀਂ ਬਾਹਰ ਕੱਢ ਲਵਾਂਗੇ।
ਸਰ, ਕਿਸ ਤਰ੍ਹਾਂ ਹਾਦਸਾ ਕਿਸ ਤਰ੍ਹਾਂ ਦੇਖਦੇ ਹੋ?
ਇਹ ਸਰ ਦੇਖੋ, ਇਹ ਹਜੇ ਮੁੱਢਲੇ ਕਾਰਨਾਂ ਦਾ ਸਾਨੂੰ ਪਤਾ ਨਹੀਂ ਲੱਗ ਸਕਿਆ, ਕਿਉਂਕਿ ਬੰਦਾ ਥੋੜਾ ਜਿਹਾ ਹਜੇ ਵੀ ਨਰਵਸ ਹੈ, ਜਿਹੜਾ ਬੰਦਾ ਵਿੱਚੋਂ ਨਿਕਲਿਆ ਹੈਗਾ, ਜਿਹੜਾ ਗੱਡੀ ਦਾ ਮਾਲਕ ਸੀਗਾ।
ਜੀ। ਜੀ।
ਤੋਂ ਹਜੇ ਅਸੀਂ ਉਹਨੂੰ ਥੋੜਾ ਚਿੱਲ ਹੀ ਕਰਾ ਰਹੇ ਹਾਂ ਵੀ ਤੁਸੀਂ ਚਿੱਲ ਹੀ ਕਰੋ, ਵੀ ਐਵੇਂ ਹਜੇ, ਕਿਉਂਕਿ ਕੋਈ ਬੰਦਾ ਤੁਹਾਨੂੰ ਪਤਾ ਜਿਵੇਂ ਐਵੇਂ ਸੀਨ ਬਣ ਜਾਏ, ਬੰਦਾ ਦਿਮਾਗ ਇਸ ਟਾਈਮ ਨਹੀਂ ਕੰਫਰਟੇਬਲ ਹੁੰਦਾ ਗੱਲ ਕਰਨ ਦੇ ਵਿੱਚ।
ਸਰ, ਪਤਾ ਲੱਗਿਆ ਕੋਈ ਕਿੱਥੋਂ ਦਾ ਰਹਿਣ ਵਾਲਾ ਜੀ?
ਨਹੀਂ ਸਰ, ਇੱਥੋਂ ਹਜੇ ਤੱਕ ਇਹ ਕੋਈ ਖਾਸ ਨਹੀਂ ਸਾਨੂੰ ਇਹਨਾਂ ਕੋਲ ਪਤਾ ਲੱਗਾ ਕੋਈ। ਅਸੀਂ ਉਹਨੂੰ ਥੋੜਾ ਕੰਫਰਟ ਜ਼ੋਨ 'ਚ ਰੱਖਿਆ, ਬਾਕੀ ਸਾਹਿਬ ਉਹਨਾਂ ਨੂੰ ਪਤਾ ਹੋਏਗਾ ਜੇ ਪੁਲਿਸ ਖੜੀ ਹੈ ਮੌਕੇ ਦੇ ਉੱਤੇ, ਇਹ ਸਾਰਾ ਕੁਝ ਤੁਹਾਨੂੰ ਦੱਸ ਦੇਣਗੇ।
ਸਰ, ਕੀ ਨਾਮ ਹੈ ਤੁਹਾਡਾ ਤੇ ਅੱਜ ਇੱਥੇ ਪਹੁੰਚੇ ਕੀ ਕਾਰਨ ਹੈ?
ਇਹ ਅਸੀਂ ਰੇਸ਼ਮ ਸਿੰਘ ਜੀ।
ਜਦੋਂ ਦੀ ਇਹ ਪਤਾ ਨਹੀਂ ਤਕਰੀਬਨ ਲਗਾਤਾਰ ਹੀ ਕਈ ਵਾਰੀ ਪਹਿਲਾਂ ਵੀ
ਹਾਂਜੀ ਸਰ, ਕੀ ਕਾਰਨ ਕਿ ਇੱਥੇ ਪਹੁੰਚੇ ਤੁਸੀਂ?
ਜਿਹੜਾ ਸਾਨੂੰ ਪਤਾ ਲੱਗਿਆ ਇੱਕ ਗੱਡੀ ਜਿਹੜੀ ਹੈ ਨਹਿਰ, ਸਰਹੰਦ ਨਹਿਰ ਦੇ ਵਿੱਚ ਡਿੱਗੀ ਹੈ, ਜਿਸ ਨੂੰ ਇੱਕ ਜਵਾਨ ਚਲਾ ਰਿਹਾ ਸੀ ਸੰਦੀਪ ਸਿੰਘ, ਸੰਦੀਪ ਕੁਮਾਰ, ਜਿਹਨੂੰ ਮੌਕੇ ਤੇ ਕੱਢਿਆ ਗਿਆ ਜੀ।
ਹਾਦਸੇ ਹੋ ਗਏ। ਜੇ ਪ੍ਰਸ਼ਾਸਨ ਨੂੰ ਜਾਣੂ ਕਰਾਇਆ ਜਾਵੇ, ਇੱਥੇ ਬਾਉਂਡਰੀ ਵਾਲ ਝਗੜੇ ਦੀ ਕੀਤੀ ਜਾਵੇ, ਕੋਈ ਇਸ ਤਰ੍ਹਾਂ ਦੇ ਇੰਤਜ਼ਾਮ ਨਹੀਂ, ਮਤਲਬ ਉਹ ਤਾਂ ਠੀਕ ਹੈ, ਜੇ ਤੁਹਾਡੀ ਚੌਂਕੀ ਵੀ ਹੈ ਇੱਥੇ, ਚਲੋ ਉਹ ਤਾਂ ਤੁਸੀਂ
ਸਾਡੇ ਆਉਂਦੇ ਨਿਕਲ ਗਈ, ਗੱਡੀ ਵਿੱਚ ਤਰੀ ਜਾਂਦੀ ਸੀਗੀ ਜੀ।
ਸਰ, ਏਰੀਆ ਕਿਹੜਾ ਜੀ ਇਹ?
ਬਹਿਮਨ ਦੀਵਾਨੇ ਦੀ, ਹਾਂ, ਪੁਲਿਸ ਸਟੇਸ਼ਨ ਵੀ ਇੱਥੋਂ ਟਿਕਟ ਤੋਂ ਹੀ ਬਣਿਆ ਹੋਇਆ ਬਹਿਮਨ ਦੀਵਾਨੇ।
ਇਹ ਨੈਸ਼ਨਲ ਕਲੋਨੀ ਹੈ ਜੀ, ਨਹਿਰ ਦੇ ਨਾਲ ਨਾਲ ਬੈਂਕ ਕਲੋਨੀ ਵੀ ਅੱਗੇ ਬੁੱਢਾ ਨੂੰ ਜਾਂਦਾ ਹੈ, ਹੋਰ ਖੈਰ।
ਤੇ ਕਾਰਨ ਕੀ ਹੋਇਆ ਸਰ?
ਤੇ ਇਹ ਕੀਤਾ ਜਾਵੇ ਇੰਤਜ਼ਾਮ ਪ੍ਰਸ਼ਾਸਨ ਨੂੰ ਕਹਿ ਕੇ।
ਉਹਦੇ ਦੱਸਣ ਮੁਤਾਬਕ ਜੀ, ਪਬਲਿਕ ਦੇ ਦੱਸਣ ਮੁਤਾਬਕ ਵੀ ਅਵਾਰਾ ਪਸ਼ੂ ਆ ਗਏ ਅੱਗੇ, ਉਹਦੇ ਕਾਰਨ ਇਹ ਹੋਇਆ।
ਜੀ। ਤੇ ਬਚਤ ਰਹੀ, ਉਹਦੇ ਨਾਲ ਹੋਰ ਵੀ ਕੋਈ ਸੀਗਾ ਕਿ ਇਕੱਲੇ ਸੀਗੇ?
ਕਿੰਨੇ ਪੁਲਿਸ ਮੁਲਾਜ਼ਮ ਆਪਣੇ?
ਇਕੱਲਾ ਹੀ ਸੀਗਾ ਜੀ।
ਬਚਤ ਰਹੇਗੀ?
ਕਿੰਨੇ ਕੁ ਮੁਲਾਜ਼ਮ ਤੁਹਾਡੇ?
ਹਾਂਜੀ, ਬਚਦਾ ਜੀ।
ਤੇ ਜਿਹੜੇ ਨੌਜਵਾਨ ਨੇ ਕੱਢਿਆ, ਕੋਈ ਇੱਥੇ ਮੌਜੂਦ ਹੈ ਕਿ ਚਲੇ ਗਏ?
ਹਾਂ।
ਹੈਗੇ ਜੀ, ਇੱਕ ਦੋ ਮੁੰਡੇ ਦੱਸਦੇ ਇੱਥੇ ਹੈਗੇ ਜੀ।
ਪਰਮਾਤਮਾ ਦੀ ਦਇਆ ਨਾਲ।